ਗਿਆਰਾਂ ਵਜੇ ਦੇ ਗੋਲੇ ਲੱਗਣ ਲੱਗੇ ਨੇ, ਸ਼ਾਮ ਦੇ ਚਾਰ ਵੱਜ ਗਏ ਨੇ। ਇਹ ਨਹੀਂ ਹਟਦੇ। ਇਹ ਗੁਰੂ ਦੇ ਨਾਂ ਨਾਲ ਜੰਗ ਜਿੱਤ ਕੇ ਜਾਣਦੇ ਸਾਡੇ ਗੁਰੂ ਗੋਬਿੰਦ ਸਿੰਘ। ਇਹ ਦਿੱਲੀ ਪਿੱਛੇ ਵੀ ਜਿੱਤੀ ਤੇ ਜਿੱਤ ਕੇ ਹੁਣ ਵੀ ਮੁੜਾਂਗੇ। ਅਸੀਂ ਆਪਣਾ ਕਫਨ ਸਿਰ ਤੇ ਬੰਨ੍ਹ ਕੇ ਆਏ ਹਾਂ ਆਪਣੇ। ਅਸੀਂ ਬੱਚਿਆਂ ਨੂੰ ਕਹਿ ਕੇ ਆਉਂਦੇ, ਅਸੀਂ ਇੰਜ ਨਹੀਂ ਮੁੜਦੇ ਅੱਗੇ ਪਿਛਲੇ ਸਾਲਾਂ ਨੂੰ। ਨਾਲੋਂ ਪਹਿਲਾਂ ਉੱਠ ਕੇ ਫਿਰ ਜਥੇਬੰਦੀਆਂ ਨੂੰ ਸਵਾਲ ਇੱਕ, ਜੇ ਅੱਗੇ ਉੱਠ ਕੇ ਆਈ ਜਾਂਦੇ, ਫਿਰ ਅੱਗੋਂ ਇਹਨਾਂ ਨੂੰ ਵੀ ਅਸੀਂ ਘੇਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਉੱਤੇ ਇਸ ਬਾਬਾ ਜੀ ਦੀ ਵੀਡੀਓ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਬਾਬਾ ਜੀ ਵੱਲੋਂ ਇੱਕ ਇੱਕ ਗੱਲ ਲੱਖ ਲੱਖ ਰੁਪਏ ਦੀ ਕਹੀ ਹੈ। ਬਾਬਾ ਜੀ ਨੇ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਸਰਕਾਰਾਂ ਨੂੰ ਸਿੱਧਾ ਲਲਕਾਰਿਆ, ਦੂਜੇ ਪਾਸੇ ਆਪਣੇ ਕਿਸਾਨ ਆਗੂਆਂ ਨੂੰ ਵੀ ਨਹੀਂ ਛੱਡਿਆ। ਬਾਬਾ ਜੀ ਵੱਲੋਂ ਕਿਹਾ ਗਿਆ, ਅਗਰ ਕਿਸਾਨ ਆਗੂ ਹੁਣ ਮੁੜ ਕੇ ਬਿਨਾਂ ਮੰਗਾਂ ਮਨਾਏ ਤੋਂ ਵਾਪਸ ਆ ਗਏ ਤਾਂ ਇਹਨਾਂ ਨੂੰ ਵੀ ਘੜੀਸਾਂਗੇ। ਸਰਕਾਰ ਨੂੰ ਤਾਂ ਹੁਣ ਅਸੀਂ ਨਹੀਂ ਛੱਡਾਂਗੇ, ਸਿੱਧੇ ਹੁਣ ਦਿੱਲੀ ਦੇ ਬਾਰਡਰਾਂ ਦੇ ਉੱਤੇ ਬੈਠਾਂਗੇ ਤੇ ਹੁਣ ਮੰਗਾਂ ਮਨਾ ਕੇ ਵਾਪਸ ਆਵਾਂਗੇ। ਇਸ ਵੀਡੀਓ ਦੇ ਵਿੱਚ ਹੋਰ ਬਾਬਾ ਜੀ ਨੇ ਕੀ ਗੱਲਾਂ ਕਹੀਆਂ ਨੇ, ਤੁਸੀਂ ਪੂਰੀ ਸੁਣਿਓ ਤੇ ਅੱਗੇ ਆਪਣੇ ਦੋਸਤ ਮਿੱਤਰਾਂ ਨੂੰ ਸ਼ੇਅਰ ਵੀ ਕਰਿਓ ਤੇ ਆਪਣੇ ਆਪਣੇ ਕਮੈਂਟ ਜ਼ਰੂਰ ਦੱਸਿਓ ਕਿ ਬਾਬਾ ਜੀ ਦੀ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਜਾਂ ਕਿਵੇਂ।
ਗਿਆਰਾਂ ਵਜੇ ਦੇ ਗੋਲੇ ਲੱਗਣ ਲੱਗੇ ਨੇ, ਸ਼ਾਮ ਦੇ ਚਾਰ ਵੱਜ ਗਏ ਨੇ। ਇਹ ਨਹੀਂ ਹਟਦੇ। ਇਹ ਗੁਰੂ ਦੇ ਨਾਂ ਨਾਲ ਜੰਗ ਜਿੱਤ ਕੇ ਜਾਣਦੇ ਸਾਡੇ ਗੁਰੂ ਗੋਬਿੰਦ ਸਿੰਘ। ਇਹ ਦਿੱਲੀ ਪਿੱਛੇ ਵੀ ਜਿੱਤੀ ਤੇ ਜਿੱਤ ਕੇ ਹੁਣ ਵੀ ਮੁੜਾਂਗੇ। ਮੁੜਦੇ ਨਹੀਂ ਜਿਹੜੇ ਘਰਾਂ ਜਾ ਕੇ ਨੇ।
ਕਿਸਾਨ ਏਕਤਾ ਜਿੰਦਾਬਾਦ! ਮੋਦੀ ਖੱਟੜ ਮੁਰਦਾਬਾਦ! ਏਕਤਾ ਜਿੰਦਾਬਾਦ!
ਅਸੀਂ ਮੌਤ ਦਾ ਕਫਨ ਸਿਰ ਤੇ ਬੰਨ੍ਹ ਕੇ ਆਏ ਹਾਂ। ਅਸੀਂ ਆਪਣਾ ਕਫਨ ਸਿਰ ਤੇ ਬੰਨ੍ਹ ਕੇ ਆਏ ਹਾਂ ਆਪਣੇ। ਅਸੀਂ ਬੱਚਿਆਂ ਨੂੰ ਕਹਿ ਕੇ ਆਉਂਗੇ, ਅਸੀਂ ਇੰਜ ਨਹੀਂ ਮੁੜਦੇ ਅੱਗੇ ਪਿਛਲੇ ਸਾਲਾਂ ਨੂੰ।
ਸਾਡੀਆਂ ਚਿੱਟੀਆਂ ਦਾੜ੍ਹੀਆਂ ਦੇ ਇੰਨਾ ਜਜ਼ਬਾ
ਜੇ ਜੇ ਜਥੇਬੰਦੀਆਂ ਵੀ ਸਾਡੇ ਨਾਲੋਂ ਪਹਿਲਾਂ ਉੱਠ ਕੇ ਫਿਰ ਜਥੇਬੰਦੀਆਂ ਨੂੰ ਸਵਾਲ ਇੱਕ, ਜੇ ਅੱਗੇ ਉੱਠ ਕੇ ਆਈ ਜਾਂਦੇ, ਫਿਰ ਅੱਗੋਂ ਇਹਨਾਂ ਨੂੰ ਵੀ ਅਸੀਂ ਘੇਰਾਂਗੇ।
ਬੋਲੇ ਸੋ ਨਿਹਾਲ!
ਆਹੋ, ਟ੍ਰਾਂਸਫਾਰਮਰ ਸਾਡੇ ਕੋਲ ਨਹੀਂ ਉੱਠਿਆ ਜਾਂਦਾ।
ਬਿਲਕੁਲ ਬਿਲਕੁਲ ਬਾਬਾ ਜੀ, ਇੱਕ ਪਾਸਾ ਕਰਕੇ ਆਵਾਂਗੇ।
ਇਹ ਹਰ ਰੋਜ਼ ਨਹੀਂ ਸਾਡੇ ਕੋਲ ਜੰਗ ਲੜੀ ਜਾਂਦੀ। ਇਹ ਵਿਕਾਊ ਸੌਦਾ ਰੁਲਦਾ ਸਾਡੇ ਕੋਲ। ਰੁਲਦੇ ਕੋਲ ਕੀ ਪੰਜ ਕਿੱਲੇ ਜ਼ਮੀਨ ਸੀ, ਇਸ ਕੇ ਪੰਜਾਹ ਕਿੱਲੇ ਜ਼ਮੀਨ ਬਣਾ ਗਿਆ ਰੁਲਦਾ। ਸਹੀ ਗੱਲ ਹੈ। ਪੰਜਾਹ ਕਿੱਲੇ ਜ਼ਮੀਨ ਬਣਾ ਗਿਆ ਰੁਲਦਾ, ਵੇਚ ਕੇ ਉੱਥੇ ਸਾਨੂੰ ਭੈਣੇ ਕਰਦੇ ਨੇ। ਐਤਕੀ ਬੁਲਾਏ ਮੋਦੀ ਆਵੇਗਾ, ਮੋਦੀ ਦਾ ਬੰਦਾ ਕੱਸ ਕੇ ਬੁਲਾਵਾਂਗੇ ਉੱਥੇ ਵੀ ਸਾਡੇ ਵਿੱਚ ਆ ਕੇ ਬੈਠਕ ਕਰੋ।
ਐਤਕੀ ਘੇਰਾਂਗੇ ਜੀ।
ਐਤਕੀ ਵਿੱਚ ਘੇਰਾਂਗੇ, ਐਤਕੀ ਸੁੱਕੇ ਨਹੀਂ ਮੁੜਦੇ ਅਸੀਂ।
ਬਾਪੂ ਜੀ, ਕਿੰਨੀ ਦੂਰ ਤੱਕ ਗਏ ਸੀ?
ਕਿੱਥੇ? ਅਸੀਂ ਸਿਰੇ ਤੇ ਜਾ ਕੇ ਪੱਕੀਆਂ
ਅੱਗੇ
ਬਾਪੂ ਗੋਲੇ ਮਾਰ ਕੇ ਘਣ ਮਾਰ ਕੇ ਆਏਗਾ।
ਗੋਲੀਆਂ ਪੱਕ- ਪੱਕੀ ਜਾ ਕੇ ਕੰਡ ਮਾਰ ਕੇ ਆਏ ਹਾਂ ਅਸੀਂ। ਗੋਲੀਆਂ ਮਾਰਦੇ ਨੇ ਪੈਰਾਂ 'ਚ, ਅਸੀਂ ਕਹਿੰਦੇ ਵੀ ਅਸੀਂ ਸਾਨੂੰ ਲੰਘਣ ਦਿਓ। ਸਾਡਾ ਕੋਈ ਤੁਹਾਡੇ ਨਾਲ ਜਵਾਬ ਵਾਸਤੇ, ਤੁਸੀਂ ਸਾਡੇ ਪੁੱਤਰ ਹੋ, ਅਸੀਂ ਤੁਹਾਡੇ ਮਾਂ ਪਿਓ ਆ। ਸਾਡੇ ਵੀ ਗੱਲ ਸੱਚੀ ਆ, ਅਸੀਂ ਮਰਦੇ ਪਏ ਆ, ਸਾਨੂੰ ਕੁਝ ਨਹੀਂ ਦੇ ਰਹੇ। ਹਰੇਕ ਕਿਸਾਨ ਦੇ ਸਰ ਘੱਟੋ ਘੱਟ ਪੰਜਾਬ ਦੇ ਪੰਜ ਪੰਜ ਲੱਖ ਕਰਜ਼ਾ ਇਸ ਟਾਈਮ, ਛੋਟੇ ਤੋਂ ਵੱਡੇ ਤੋਂ ਲੈ ਕੇ ਪੰਜਾਹ ਲੱਖ ਤੋਂ ਲੈ ਕੇ ਪੰਜ ਲੱਖ ਤੱਕ ਕਰਜ਼ਾ ਹੈ।
ਵੱਡੇ ਪੂੰਜੀਪਤੀ ਦਾ ਕਰਜ਼ਾ ਮਾਫ ਕਰ ਦਿੱਤਾ ਜਾਂਦਾ ਆ।
ਉਹਨਾਂ ਦਾ ਕਰਜ਼ਾ ਸਾਡੇ ਦੋ ਲੱਖ ਦੀ ਲਿਮਟ ਨਹੀਂ ਸਰ ਆ ਬੈਂਕਾਂ ਦੀ।
ਸਾਡੇ ਕੁਰਕੀ ਕੀਤੀ ਜਾਂਦੀ ਜਗ੍ਹਾ ਦੀ।
ਬੈਂਕਾਂ ਦੀ ਅਸੀਂ ਬੱਚੇ ਬਾਹਰ ਭੇਜਣ ਦੇ ਆ, ਬੈਂਕ ਦੀ ਪਹਿਲਾਂ ਸਾਰੀ ਕਲੀਅਰ ਕਰਕੇ ਤਾਂ ਸਾਨੂੰ ਜ਼ਮੀਨ ਵੇਚ ਕੇ ਫਿਰ ਬੱਚੇ ਬਾਹਰ ਭੇਜਣੇ ਜਾਂਦੇ।
ਮਜ਼ਦੂਰਾਂ ਨੂੰ ਕੁਝ ਨਹੀਂ ਜੀ ਮਿਲ ਰਿਹਾ, ਮਜ਼ਦੂਰ ਵੀ
ਹਾਂ, ਮਜ਼ਦੂਰ ਵੀ।
ਕਦੋਂ ਤੱਕ ਬੈਠੋਗੇ?
ਉਹਨਾਂ ਨੂੰ ਕੁਝ ਨਹੀਂ ਮਿਲ ਰਿਹਾ।
ਅਸੀਂ ਜਾਂਦੇ ਨਹੀਂ।
ਜ਼ੀਰੋ ਨੰਬਰ ਦੇ ਖਾਤੇ ਵਿੱਚ ਪੈਸੇ ਪਾਏ, ਕੋਈ ਨਹੀਂ ਆਇਆ।
ਸਾਡੇ ਕੋਲ ਛੇ ਮਹੀਨੇ ਦਾ ਰਾਸ਼ਨ ਹੈ, ਛੇ ਮਹੀਨੇ ਦਾ ਰਾਸ਼ਨ ਹੈ।
ਵੀਰੇ, ਇਹ ਨਸਲਾਂ ਦੀ ਲੜਾਈ ਆ, ਹੁਣ ਇਹ ਲੜ ਕੇ ਜਾਵਾਂਗੇ, ਜਿੱਤ ਕੇ ਜਾਵਾਂਗੇ।
ਇਹ ਨਸਲਾਂ ਦੀ ਲੜਾਈ ਹੋ ਗਈ ਏ।
ਮਜ਼ਦੂਰਾਂ ਦੇ ਵਿੱਚ ਪੈਸੇ ਆਏ ਨੇ, ਕਾਪੀਆਂ ਵਿੱਚ ਕੁਝ ਨਹੀਂ ਆਇਆ।
ਇਹ ਮੋਦੀ ਦਾ ਮੋਦੀ ਦਾ ਪਿਓ ਵੀ ਯਾਦ ਰੱਖੇਗਾ ਕਿਤੇ ਸਰਦਾਰਾਂ ਨਾਲ ਮੱਥਾ ਲਾਇਆ ਸੀ।
ਬਲਕਿ ਪੈਸੇ ਜਮ੍ਹਾਂ ਕਰਾਉਣ ਨੂੰ ਵੀ ਨਹੀਂ ਆਏ। ਲੇਬਰ
ਬੋਲੇ ਸੋ ਨਿਹਾਲ!